ਜੋ ਹੋਵੈ ਸਾਹਿਬ ਸਿਉ ਮੇਲ। ਜੈ ਧਰਮ ਤੀਰਥ ਆਖੀਐ, ਕਰਤੇ ਕਾ ਹੋਵੇ ਵਿਚਾਰ। ਤਿਤ ਧਨ ਲਾਵੋ ਸੋਹਿਲਾ, ਸਿਮਰੇ ਸਿਰਜਣਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਉ ਬਾਣੀ ਜਿਤ ਸੋਹਿਲੇ ਸਦਾ ਸੁਖ ਹੋਏ, ਨਿਤ ਨਿਤ ਜੀਅੜੇ ਸਮਾਲੀਅਨ, ਦੇਖੇ ਨਾ ਦੇਵਨ ਹਾਰ। ਤਿਨ ਦਾਨ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸਮਾਨ।
ਮਾਂ-ਬਾਪ ਕਿਵੇਂ ਪਾਲਦੇ ਹੈ, ਕਿਵੇਂ ਉਹਨੂੰ ਸਕੂਲ ਭੇਜਦੇ ਹੈ, ਕਿਵੇਂ ਉਹਦੇ ਤੇ ਆਸਾਂ ਉਮੀਦਾਂ ਹੁੰਦੀਆਂ, ਇਹ ਸਾਰੇ ਬੱਚਿਆਂ ਵਾਲੇ ਜਾਣਦੇ ਹੈ। ਇਹ ਬਹੁਤ ਵੱਡਾ ਦੁੱਖ ਹੈ ਜਿਹੜਾ ਨਾ ਅੱਖਰਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਮੇਰਾ ਇਸ ਪਰਿਵਾਰ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਸੰਬੰਧ ਹੈ। ਸਰਦਾਰ ਜਸਵੰਤ ਸਿੰਘ, ਇਸ ਬੱਚੇ ਦਾ ਬਾਬਾ, ਮੇਰਾ ਕਲਾਸ ਫੈਲੋ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਇਸ ਬੰਦੇ ਨੇ ਮਿਹਨਤ ਕਰਕੇ ਸਮਾਜ ਵਿੱਚ ਆਪਣਾ ਨਾਮ ਬਣਾਇਆ ਤੇ ਬੜੀਆਂ ਆਸਾਂ ਉਮੀਦਾਂ ਨਾਲ ਵੱਡੇ ਪੁੱਤਰ ਦਾ ਬੱਚਾ ਮੈਡੀਕਲ ਕਾਲਜ 'ਚ ਦਾਖਲ ਹੋਇਆ ਤੇ ਸਹਿਜਪ੍ਰੀਤ ਵੀ ਬਹੁਤ ਇੰਟੈਲੀਜੈਂਟ ਸੀ। ਲਿਟਲ ਫਲਾਵਰ ਸਕੂਲ 'ਚ ਪੜ੍ਹਦਾ ਸੀ। ਇੱਥੋਂ ਉਹਨੇ 10ਵੀਂ ਕੀਤੀ।
98%, 99% ਨੰਬਰ ਲੈਣ ਵਾਲਾ ਬੱਚਾ ਸੀ ਤੇ ਨਾਲ ਨਾਲ ਮਾਪਿਆਂ ਦਾ ਬਹੁਤ ਆਗਿਆਕਾਰ ਸੀ। ਆਪਣੀ ਮਾਂ ਦੇ ਨਾਲ ਜਦੋਂ ਵੀ ਵਕਤ ਮਿਲਦਾ ਸੀ, ਸ਼ਹੀਦਾਂ ਦੇ ਜਾਂਦੇ ਸੀ, ਬਾਬੇ ਦੀਪ ਸਿੰਘ ਦੇ ਦਰ ਤੇ। ਧਾਰਮਿਕ ਬਿਰਤੀ ਦਾ ਸੀ। ਸੇਵਾ ਸੱਭਰਵਾਲ ਸਾਰੇ ਪਰਿਵਾਰ ਨੂੰ ਵਿਰਸੇ 'ਚ ਮਿਲੀ ਹੈ। ਅਸੀਂ ਜਦੋਂ ਜਾ ਕੇ ਉੱਥੇ ਬਹਿੰਦੇ ਸੀ, ਸਾਡੇ ਨਾਲ ਚਾਰ ਜੀ ਹੁੰਦੇ ਸੀ, ਇਹ ਬੱਚੇ ਭੱਜ ਭੱਜ ਕੇ ਸੇਵਾ ਕਰਦੇ ਸੀ।
ਮੰਡਲ ਦੇ ਵਿੱਚ ਜੀਵ ਆਤਮਾ ਬਾਅਦ ਵਿੱਚ ਆਉਂਦੀ ਹੈ, ਮੌਤ ਦਾ ਦਿਨ ਉਸ ਦਾ ਪਹਿਲਾਂ ਮੁਕਰਰ ਹੋ ਜਾਂਦਾ ਹੈ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ, ਏਕ ਚਲੇ ਹਮ ਦੇਖੇ ਸੁਆਮੀ ਪਾਹੇ ਮਿਲੰਤੀ ਆਈ। ਇਹਨਾਂ ਉਪਦੇਸ਼ਾਂ ਦੇ ਵਿੱਚ ਇਹ ਵੀ ਜਾਣਕਾਰੀ ਮਿਲੀ ਕਿ ਮੌਤ ਉਮਰ ਦਾ ਕੋਈ ਲਿਹਾਜ਼ ਨਹੀਂ ਕਰਦੀ। ਨਹਿ ਮਾਰਕ ਨਹਿ ਜੋਬਨੇ ਨਹਿ ਬਿਰਦੀ ਕਿਛ ਬੰਦ, ਉਹ ਬੇਰਾ ਨਹਿ ਬੂਝੀਏ ਜੋ ਆਏ ਪਰੇ ਜਮ ਫੰਦ। ਇਸੇ ਤਰ੍ਹਾਂ ਇਹ ਵੀ ਅਕਾਲ ਪੁਰਖ ਸੱਚੇ ਵਾਹਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਉਪਦੇਸ਼ ਸਾਨੂੰ ਮਿਲਿਆ ਕਿ ਪ੍ਰਮਾਤਮਾ ਦੇ ਫੈਸਲੇ, ਉਹਦੇ ਹੁਕਮ ਅਚਨਚੇਤੀ ਹੁੰਦੇ ਨੇ। ਜਿਸ ਤਰ੍ਹਾਂ ਦਾ ਹੁਕਮ ਸੁੱਖਾਂ ਵਿੱਚ ਸੁੱਖਾਂ ਦੇ ਸੰਕਲਪ ਲੈਂਦਿਆਂ ਸਰਦਾਰ ਜਸਵੰਤ ਸਿੰਘ ਸੱਭਰਵਾਲ ਤੇ ਉਹਨਾਂ ਦੇ ਪਰਿਵਾਰ ਨੂੰ ਮਿਲਿਆ, ਦੁਖਦਾਈ ਸਮਾਚਾਰ ਜਿਹੜਾ ਦਿਮਾਗ ਸੁੰਨ ਕਰ ਗਿਆ। ਇਹਨਾਂ ਉਪਦੇਸ਼ਾਂ ਨੂੰ ਅਨੁਭਵ ਸਦੀਆਂ ਤੋਂ ਸਾਡੇ ਮਹਾਂਪੁਰਸ਼, ਸਾਡੇ ਗੁਰੂ ਪੀਰ ਕਰਦੇ ਆ ਰਹੇ ਨੇ।